ਮਾਪੇ ਧਿਆਨ ਨਾਲ ਸੁਣ ਲੈਣ ਆਹ Update. ਕਿਤੇ ਤੁਹਾਡੇ ਬੱਚਿਆਂ ਨੂੰ ਵੀ ਤਾਂ ਨਹੀਂ ਪ੍ਰੇਸ਼ਾਨ ਕਰ ਰਹੇ ਪੇਟ ਦੇ ਕੀੜੇ? ਤਾਂ ਘਬਰਾਓ ਨਾ, ਕਰ ਲਓ ਆਹ ਕੰਮ, ਛੇਤੀ ਮਿਲੇਗੀ ਰਾਹਤ। ਜੀ ਹਾਂ, ਹਰ ਮਾਪੇ ਦੇ ਲਈ ਆਪਣੇ ਬੱਚੇ ਦੀ ਤਕਲੀਫ ਸਭ ਤੋਂ ਵੱਡੀ ਹੁੰਦੀ ਹੈ। ਜਦੋਂ ਬੱਚਾ ਰਾਤ ਨੂੰ ਪੇਟ ਦਰਦ ਦੇ ਕਾਰਨ ਕਰਵਟਾਂ ਬਦਲਦਾ ਰਹਿੰਦਾ ਹੈ ਤਾਂ ਦਿਨ ਭਰ ਚਿੜਚਿੜਾ ਤੇ ਸੁਸਤ ਦਿਖਾਈ ਦਿੰਦਾ ਹੈ, ਤਾਂ ਇਸ ਦਾ ਕਾਰਨ ਪੇਟ ਦੇ ਵਿੱਚ ਕੀੜੇ ਹੋ ਸਕਦੇ ਨੇ, ਜਿਸ ਕਰਕੇ ਮਾਪੇ ਬੇਹੱਦ ਪਰੇਸ਼ਾਨ ਰਹਿੰਦੇ ਨੇ। ਪਰ ਇਹ Update ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ। ਕੁਝ ਅਜਿਹੇ ਟਿਪਸ ਨੇ, ਕੁਝ ਅਜਿਹੇ ਉਪਾਅ ਨੇ ਜੋ ਤੁਸੀਂ ਅਪਣਾ ਕੇ ਆਪਣੇ ਬੱਚਿਆਂ ਦੇ ਪੇਟ ਦੇ ਕੀੜਿਆਂ ਨੂੰ ਜੋ ਕਿ ਖਤਮ ਕਰ ਸਕਦੇ ਹੋ। ਤਾਂ ਇਹ ਕੀੜੇ ਬੱਚਿਆਂ ਦੀਆਂ ਅੰਤੜੀਆਂ ਦੇ ਵਿੱਚ ਪੈਦਾ ਹੋ ਜਾਂਦੇ ਨੇ ਅਤੇ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਦੇ ਪੋਸ਼ਣ ਨੂੰ ਖਾਂਦੇ ਰਹਿੰਦੇ ਨੇ, ਜਿਸ ਕਰਕੇ ਬੱਚੇ ਨੂੰ ਸਹੀ ਪੋਸ਼ਣ ਨਹੀਂ ਮਿਲਦਾ ਅਤੇ ਉਹ ਕਮਜ਼ੋਰ ਹੁੰਦੇ ਰਹਿੰਦੇ ਨੇ। ਤਾਂ ਸਭ ਤੋਂ ਪਹਿਲਾਂ ਹੈ ਲਸਣ। ਜੀ ਹਾਂ, ਲਸਣ ਦੇ ਵਿੱਚ ਐਂਟੀ ਪੈਰਾਸਾਈਟਿਕ ਗੁਣ ਹੁੰਦੇ ਨੇ ਜੋ ਅੰਤੜੀਆਂ ਦੇ ਵਿਚਾਲੇ ਕੀੜਿਆਂ ਨੂੰ ਖਤਮ ਕਰਨ ਦੇ ਵਿੱਚ ਕਾਫੀ ਮਦਦ ਕਰਦੇ ਨੇ। ਤੁਸੀਂ ਹਰ ਰੋਜ਼ ਸਵੇਰੇ ਖਾਲੀ ਪੇਟ ਆਪਣੇ ਬੱਚਿਆਂ ਨੂੰ ਇੱਕ ਛੋਟੀ ਲਸਣ ਦੀ ਕਲੀ ਹਲਕੇ ਕੋਸੇ ਪਾਣੀ ਦੇ ਨਾਲ ਦੇ ਸਕਦੇ ਹੋ। ਫਿਰ ਆਉਂਦਾ ਪਪੀਤਾ। ਜੀ ਹਾਂ, ਪਪੀਤੇ ਦੇ ਬੀਜ, ਕੱਚੇ ਪਪੀਤੇ ਦੇ ਬੀਜ ਜੋ ਕਿ ਐਂਜ਼ਾਈਮਜ਼ ਦੇ ਨਾਲ ਭਰਪੂਰ ਹੁੰਦੇ ਨੇ, ਜੋ ਕਿ ਪੇਟ ਦੇ ਕੀੜਿਆਂ ਨੂੰ ਬਾਹਰ ਕੱਢਣ ਦੇ ਵਿੱਚ ਕਾਫੀ ਮਦਦ ਕਰਦੇ ਨੇ। ਪਪੀਤੇ ਦੇ ਬੀਜਾਂ ਨੂੰ ਸੁਕਾ ਕੇ, ਪੀਸ ਕੇ ਚੂਰਨ ਬਣਾਓ ਅਤੇ ਇੱਕ ਚਮਚ ਸ਼ਹਿਦ ਦੇ ਨਾਲ ਮਿਲਾ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ। ਫਿਰ ਆਉਂਦਾ ਹਲਦੀ ਵਾਲਾ ਦੁੱਧ। ਜੀ ਹਾਂ, ਹਲਦੀ ਵਾਲਾ ਦੁੱਧ ਦਾ ਤੁਸੀਂ ਪਹਿਲਾਂ ਵੀ ਬਹੁਤ ਵਾਰ ਸੁਣਿਆ ਹੋਵੇਗਾ। ਜਦੋਂ ਸੱਟ ਲੱਗਦੀ ਹੈ ਜਾਂ ਫਿਰ ਕੋਈ ਜ਼ਖਮ ਹੁੰਦਾ ਹੈ, ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਤਾਂ ਮਾਪੇ ਆਪਣੇ ਬੱਚਿਆਂ ਨੂੰ ਹਲਦੀ ਵਾਲਾ ਦੁੱਧ ਜ਼ਰੂਰ ਪਿਲਾਉਂਦੇ ਨੇ। ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਹੁੰਦੀ ਕਿ ਹਲਦੀ ਵਾਲਾ ਦੁੱਧ ਹੋਰ ਵੀ ਕਈ ਜੋ ਕਿ ਕਾਰਨਾਂ ਕਰਕੇ ਵਰਤਿਆ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਬੱਚਿਆਂ ਦੀ ਹੈਲਥ ਕਾਫੀ ਇੰਪਰੂਵ ਹੋ ਜਾਂਦੀ ਹੈ। ਤਾਂ ਹਲਦੀ ਦੇ ਵਿੱਚ ਐਂਟੀਬੈਕਟੀਰੀਅਲ ਅਤੇ ਐਂਟੀ ਪੈਰਾਸਾਈਟਿਕ ਗੁਣ ਹੁੰਦੇ ਨੇ। ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗਰਮ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਬੱਚਿਆਂ ਨੂੰ ਪਿਲਾਉਣ ਦੇ ਨਾਲ ਪੇਟ ਦੇ ਕੀੜਿਆਂ ਤੋਂ ਰਾਹਤ ਮਿਲਦੀ ਹੈ। ਫਿਰ ਆਉਂਦਾ ਅਜਵਾਇਣ। ਜੀ ਹਾਂ, ਅਜਵਾਇਣ ਦਾ ਸੇਵਨ ਬੱਚਿਆਂ ਦੀ ਪਾਚਨ ਕਿਰਿਆ ਨੂੰ ਠੀਕ ਕਰਦਾ ਹੈ ਅਤੇ ਪੇਟ ਦੇ ਕੀੜਿਆਂ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਦਾ ਹੈ। ਇੱਕ ਚੁਟਕੀ ਅਜਵਾਇਣ ਨੂੰ ਗੁੜ ਦੇ ਨਾਲ ਮਿਲਾ ਕੇ ਸਵੇਰੇ ਦੇਣ ਦੇ ਨਾਲ ਲਾਭ ਮਿਲਦਾ ਹੈ। ਫਿਰ ਆਉਂਦਾ ਨਾਰੀਅਲ ਪਾਣੀ। ਜੀ ਹਾਂ, ਨਾਰੀਅਲ ਦਾ ਪਾਣੀ ਸਰੀਰ ਨੂੰ ਡੀਟੌਕਸ ਕਰਦਾ ਹੈ ਅਤੇ ਅੰਤੜੀਆਂ ਨੂੰ ਸਾਫ਼ ਕਰਦਾ ਹੈ। ਬੱਚਿਆਂ ਨੂੰ ਦਿਨ ਦੇ ਵਿੱਚ ਦੋ ਵਾਰੀ ਨਾਰੀਅਲ ਪਾਣੀ ਪਿਲਾਉਣ ਦੇ ਨਾਲ ਸਰੀਰ ਦੇ ਵਿੱਚੋਂ ਕੀੜੇ ਬਾਹਰ ਨਿਕਲਣ ਦੇ ਵਿੱਚ ਕਾਫੀ ਮਦਦ ਮਿਲਦੀ ਹੈ। ਫਿਰ ਆਉਂਦਾ ਕਰੇਲੇ ਦੇ ਰਸ। ਜੀ ਹਾਂ, ਹਰੀਆਂ ਸਬਜ਼ੀਆਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਜ਼ਿਆਦਾ ਗੁਣਕਾਰੀ ਕਰੇਲਾ ਹੀ ਹੁੰਦਾ ਹੈ। ਤਾਂ ਪਰ ਕਈ ਲੋਕ ਕਰੇਲਾ ਤਾਂ ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਸਦਾ ਜੂਸ ਤਾਂ ਸ਼ਾਇਦ ਹੀ ਕੋਈ ਖਾਵੇ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਸੇਵਨ ਤੁਹਾਡੇ ਸਰੀਰ ਦੇ ਲਈ ਕਿੰਨਾ ਲਾਭਕਾਰੀ ਹੋ ਸਕਦਾ ਹੈ, ਕਿਸੇ ਵਰਦਾਨ ਤੋਂ ਘੱਟ ਨਹੀਂ ਹੈ।
ਕਰੇਲੇ ਦਾ ਰਸ, ਕਰੇਲੇ ਦੇ ਵਿੱਚ ਅਜਿਹੇ ਤੱਤ ਹੁੰਦੇ ਨੇ ਜੋ ਪੇਟ ਦੇ ਕੀੜਿਆਂ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡੀ ਯੋਗਤਾ ਰੱਖਦੇ ਨੇ। ਥੋੜ੍ਹੇ ਜਿਹੇ ਕਰੇਲੇ ਦੇ ਰਸ ਦੇ ਵਿੱਚ ਸ਼ਹਿਦ ਮਿਲਾ ਕੇ ਹਫ਼ਤੇ ਦੇ ਵਿੱਚ ਦੋ ਵਾਰੀ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਤਾਂ ਕਿ ਪੇਟ ਬਿਲਕੁਲ ਸਾਫ਼ ਹੋ ਜਾਵੇ ਤੇ ਪੇਟ ਦੇ ਕੀੜੇ ਜੜ੍ਹ ਤੋਂ ਖਤਮ ਹੋ ਸਕਦੇ ਨੇ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਸਿਹਤ ਨਾਲ ਜੁੜੀਆਂ ਹੋਈਆਂ ਖਬਰਾਂ ਤੇ ਸਿਹਤ ਨਾਲ ਜੁੜੇ ਹੋਏ ਟਿਪਸ ਤੇ ਉਪਾਅ ਤੁਹਾਡੇ ਲਈ ਅਸੀਂ Khabarwaale TV ਦੇ ਉੱਤੇ ਰੋਜ਼ਾਨਾ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਕਿਉਂਕਿ ਸਿਹਤ ਨਾਲ ਕੁਝ ਅਜਿਹੀਆਂ ਚੀਜ਼ਾਂ ਜੁੜੀਆਂ ਹੁੰਦੀਆਂ ਨੇ ਜੋ ਕਿ ਤੁਹਾਨੂੰ ਨਹੀਂ ਪਤਾ ਹੁੰਦੀਆਂ ਨੇ। ਤਾਂ ਆਪਣੇ ਬੱਚਿਆਂ ਦਾ ਵੀ ਖਿਆਲ ਜ਼ਰੂਰ ਰੱਖੋ। ਜੇਕਰ ਤੁਹਾਡੇ ਬੱਚਿਆਂ ਦੇ ਪੇਟ ਦੇ ਵਿੱਚ ਕੁਝ ਕਮਜ਼ੋਰੀ ਨਜ਼ਰ ਆ ਰਹੀ ਹੈ ਜਾਂ ਫਿਰ ਕੋਈ ਕੀੜੇ ਹੁੰਦੇ ਨੇ ਜੋ ਕਿ ਤੁਹਾਨੂੰ ਨਹੀਂ ਪਤਾ ਲੱਗਦੇ, ਅੰਦਰੂਨੀ ਚੀਜ਼ਾਂ ਹੁੰਦੀਆਂ ਨੇ, ਤਾਂ ਉਹਨਾਂ ਦੇ ਜਿਹੜੇ ਸੰਕੇਤ ਹੁੰਦੇ ਨੇ, ਬੱਚੇ ਚਿੜਚਿੜਾਪਨ ਮਹਿਸੂਸ ਕਰਦੇ ਨੇ, ਕਮਜ਼ੋਰ ਹੁੰਦੇ ਨੇ, ਤੇ ਅਜਿਹੇ ਇਸੇ ਲਈ ਹੁੰਦਾ ਹੈ ਕਿਉਂਕਿ ਉਹਨਾਂ ਦੇ ਪੇਟ ਦੇ ਵਿੱਚ ਕੀੜੇ ਹੁੰਦੇ ਨੇ ਜੋ ਕਿ ਉਹਨਾਂ ਨੂੰ ਅਜਿਹਾ ਬਣਾਉਣ ਦੇ ਵਿੱਚ ਉਹ ਕਮਜ਼ੋਰ ਕਰ ਦਿੰਦੇ ਨੇ, ਕਿਉਂਕਿ ਕੀੜੇ ਸਰੀਰ ਦੇ ਵਿੱਚ ਪੋਸ਼ਣ ਨੂੰ ਖਾਂਦੇ ਨੇ, ਜਿਸ ਕਰਕੇ ਬੱਚਿਆਂ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ।